ਆਪਣੇ ਆਗੂਆਂ ਦੀ ਗੱਲ ਸੁਣ ਰਹੇ ਸਾਥੀਓ, ਆਦਰਸ਼ ਸਕੂਲ ਚਾਉਕੇ ਦਾ ਜਿਹੜਾ ਮਸਲਾ, ਉਹ ਅੱਜ ਇਕੱਲੇ ਬਠਿੰਡੇ ਜ਼ਿਲ੍ਹੇ ਦੀ ਗੱਲ ਨਹੀਂ ਰਹੀ, ਉਹ ਪੂਰੇ ਪੰਜਾਬ ਚੋਂ ਨਿਕਲ ਕੇ ਇਸ ਹਿੰਦੁਸਤਾਨ ਦੇ ਬਹੁਤ ਵੱਡੇ ਹਿੱਸੇ 'ਚ ਇਹ ਮਸਲਾ ਜਾ ਚੁੱਕਿਆ। ਪਰ ਇੱਥੋਂ ਦਾ ਪ੍ਰਸ਼ਾਸਨ, ਪੰਜਾਬ ਦੀ ਸਰਕਾਰ ਸਭ ਕੁਝ ਜਾਣਦੇ ਹੋਏ ਵੀ ਅੱਖਾਂ ਮੀਚੀ ਬੈਠੀ ਹੈ। ਇਹਨਾਂ ਨੂੰ ਪਤਾ ਵੀ ਇਹ ਮਸਲਾ ਹੱਲ ਕਰਨਾ ਪੈਣਾ, ਕਿਉਂਕਿ ਜਿਸ ਕਿਸਮ ਦੇ ਇਹ ਲੋਕ ਲਹਿਰ ਇਸ ਮਸਲੇ ਤੇ ਖੜੀ ਹੋਈ ਆ, ਚੌਕੇ ਨੂੰ ਜਿਵੇਂ ਪੂਰੇ ਪੰਜਾਬ ਦਾ ਇੱਕ ਹੱਬ ਬਣਾਇਆ ਗਿਆ, ਉੱਥੇ ਪੂਰੇ ਪੰਜਾਬ ਦੇ ਵਿੱਚੋਂ ਲੋਕ ਉੱਥੇ ਆਉਂਦੇ ਰਹੇ ਇਹਨਾਂ ਅਧਿਆਪਕਾਂ ਦੀ ਹਮਾਇਤ ਤੇ। ਇੱਥੋਂ ਦੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਇਸ ਮਸਲੇ ਨੂੰ ਆਪਦੇ ਨਾਲ ਜੁੜਿਆ ਹੋਇਆ ਮਹਿਸੂਸ ਕਰਦੀਆਂ ਨੇ। ਇਸ ਕਰਕੇ ਬਹੁਤੇ ਵੱਡੇ ਲੰਮੇ ਸੰਘਰਸ਼ ਤੋਂ ਬਾਅਦ ਸਾਡੇ ਬਹੁਤ ਸਾਰੇ ਅਧਿਆਪਕ ਸਾਥੀ ਸਕੂਲ ਦੇ ਵਿੱਚ ਦੁਬਾਰੇ ਜਾ ਕੇ ਪੜ੍ਹਾ ਰਹੇ ਨੇ। ਇਹ ਇੰਨਾ ਸੌਖਾ ਨਹੀਂ ਸੀ, ਕਿਉਂਕਿ ਜਿਸ ਤਰ੍ਹਾਂ ਦੇ ਰੂਲ ਸੀ ਵੀ ਜੇ ਮੈਨੇਜਮੈਂਟ ਕਮੇਟੀ ਚਲੀ ਜਾਂਦੀ ਆ ਤਾਂ ਅਧਿਆਪਕ ਵੀ ਕਮੇਟੀ ਦੇ ਨਾਲ ਹੀ ਜਾਣਗੇ ਤੇ ਜਿਹੜੀਆਂ ਹੋਰ ਆਉਣ ਵਾਲੀਆਂ ਭਰਤੀਆਂ ਨੇ ਉਹ ਨਵੇਂ ਸਿਰੋਂ ਕੀਤੀਆਂ ਜਾਣਗੀਆਂ। ਪਰ ਇੱਥੋਂ ਦੇ ਪ੍ਰਸ਼ਾਸਨ ਦੇ ਉੱਤੇ, ਇੱਥੋਂ ਦੀਆਂ ਕਿਸਾਨ ਜਥੇਬੰਦੀਆਂ, ਇੱਥੋਂ ਦੇ ਜਿਹੜੇ ਟ੍ਰੇਡ ਯੂਨੀਅਨਾਂ ਜਿਹੜੇ ਲੜਨ ਵਾਲੇ ਲੋਕ ਨੇ, ਉਹਨਾਂ ਦਾ ਦਬਾਅ ਸੀ। ਲੰਮੇ ਸਮੇਂ ਬਾਅਦ ਉਹਨਾਂ ਨੇ ਟਾਈਮ ਜ਼ਰੂਰ ਲਾਇਆ, ਉਹ ਦੇਖਦੇ ਸੀ ਕਿੰਨੀ ਲੜਾਈ ਇਹ ਲੜ ਸਕਦੇ ਨੇ, ਪਰ ਉਹ ਅਧਿਆਪਕ ਅਖੀਰ ਨੂੰ ਉਹਨਾਂ ਨੇ ਜੋ ਹਾਜ਼ਰ ਕਰਾਉਣੇ ਪਏ। ਇਸ ਕਰਕੇ ਜਿਹੜੇ ਦੋ ਸਾਡੇ ਸਾਥੀ ਰਹਿੰਦੇ ਨੇ, ਜਿਨ੍ਹਾਂ ਨੂੰ ਇਹ ਕਦੇ ਜਦੋਂ ਅਸੀਂ ਮੀਟਿੰਗ ਤੇ ਜਾਂਦੇ ਆ, ਕਦੇ ਕੋਈ ਇਲਜ਼ਾਮ ਲਾਉਂਦੇ ਆ, ਕਦੇ ਕੋਈ ਇਲਜ਼ਾਮ ਲਾਉਂਦੇ ਆ। ਜਦੋਂ ਉੱਥੇ ਉਹਨਾਂ ਨੂੰ ਮੋੜਵਾਂ ਜਵਾਬ ਦਿੰਦੇ ਆ ਵੀ ਤੁਹਾਡੀ ਗੱਲ 'ਚ ਕੋਈ ਦਮ ਨਹੀਂ, ਤਾਂ ਉਹ ਕਹਿੰਦੇ ਆ, ਕੋਈ ਨਹੀਂ, ਸਾਨੂੰ 10 ਦਿਨ ਦਿਓ, ਸਾਨੂੰ 7 ਦਿਨ ਦਿਓ, ਅਸੀਂ ਇਹਨਾਂ ਨੂੰ ਵੀ ਲੰਬ ਹਾਲ ਕਰਾਂਗੇ। ਤੁਸੀਂ ਇਹ ਜਿਹੜੇ ਸਾਥੀ ਜਿਹੜੇ ਬਾਕੀ ਨੇ, ਇਹਨਾਂ ਤੋਂ ਜੁਆਇਨ ਕਰਾਓ ਇੱਕ ਵਾਰੀ। ਮੈਂ ਮੀਟਿੰਗ ਸੀ, ਪ੍ਰਧਾਨ ਜੀ ਸਾਰੇ ਵਿੱਚ ਸੀ, ਉਹਨਾਂ ਨੇ ਇਹ ਗੱਲ ਕਹੀ, ਤੁਸੀਂ ਆ ਜਿਹੜੇ 59 ਸਾਥੀ ਨੇ, ਤੁਸੀਂ ਇੱਕ ਵਾਰੀ ਹਾਜ਼ਰ ਕਰਾਓ, ਸਾਨੂੰ 15 ਦਿਨਾਂ ਦਾ ਸਮਾਂ ਦਿਓ, 15 ਦਿਨ ਜਿਹੜੇ ਤੁਹਾਡੇ ਦੋ ਸਾਥੀ ਜੁਆਇਨ ਕਰਾਉਣ ਵਾਲੇ ਨੇ, ਇਹਨਾਂ ਨੂੰ ਹਾਜ਼ਰ ਕਰਾਵਾਂਗੇ। ਪਰ ਇਹਨਾਂ ਦੇ ਜਿਵੇਂ ਆਪਾਂ ਜਥੇਬੰਦਕ ਆਗੂ ਪਹਿਲਾਂ ਵੀ ਕਹਿੰਦੇ ਹੁੰਦੇ ਆ, ਨਾ ਸਰਕਾਰ ਤੇ ਯਕੀਨ ਕਰੋ, ਨਾ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਇਹਨਾਂ ਤੇ ਯਕੀਨ ਕਰਨਾ ਚਾਹੀਦਾ। ਇਸ ਕਰਕੇ ਸਾਨੂੰ ਉਦੋਂ ਵੀ ਪਤਾ ਸੀ ਵੀ ਇਹ ਮੁੱਕਰਦੇ ਹੁੰਦੇ ਆ ਕਹਿ ਕੇ, ਤੇ ਇਸੇ ਗੱਲ ਤੇ ਇਹ ਫੇਰ ਇੱਕ ਵਾਰੀ ਇਹਨਾਂ ਨੇ ਆਪਣਾ ਜਿਹੜਾ ਵਾਅਦਾ ਤੋੜ ਕੇ ਲੋਕਾਂ 'ਚ ਗੱਲ ਸਾਬਤ ਕਰਤੀ ਵੀ ਇਹਨਾਂ ਤੇ ਕਦੇ ਕਹੀ ਗੱਲ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਹੁਣ ਸਾਥੀਓ, ਜਿਸ ਤਰ੍ਹਾਂ ਦੇ ਹਾਲਾਤ ਨੇ ਪੂਰੇ ਹਿੰਦੁਸਤਾਨ ਦੇ ਸਿੱਖਿਆ ਨੂੰ ਲੈ ਕੇ, ਥੋੜਾ ਜਿਹਾ ਸੋਚਣ ਦੀ ਲੋੜ ਆ। ਯੂਪੀ ਦੇ ਵਿੱਚ 27,000 ਸਕੂਲ ਬੰਦ ਕਰਨਾ, ਇਹ ਸੋਚਣ ਵਾਲਾ ਵਿਸ਼ਾ ਵੀ ਜਿਹੜੇ ਹਿੰਦੁਸਤਾਨ ਦੀ ਪਾਲਿਸੀ ਆ, ਜਿਹੜੀ ਸਰਕਾਰਾਂ ਦੀ ਪਾਲਿਸੀ ਆ, ਸੈਂਟਰ ਦੀ ਪਾਲਿਸੀ ਆ, ਰਾਜਾਂ ਦੀ ਪਾਲਿਸੀ ਆ, ਉਹ ਸਿੱਖਿਆ ਨੂੰ ਲੈ ਕੇ ਹੈ ਕੀ? ਮੱਧ ਪ੍ਰਦੇਸ਼ ਦੇ ਵਿੱਚ ਸਕੂਲ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਬੰਦ ਕਰਤੇ। ਮਤ ਸੋਚੋ, ਇੱਥੋਂ ਦਾ ਭਗਵੰਤ ਮਾਨ ਕੋਈ ਉਹਨਾਂ ਨੂੰ ਅੱਡ ਆ ਇਹ। ਇੱਥੋਂ ਦੇ ਮਿਡਲ ਸਕੂਲ ਨੂੰ ਬੰਦ ਕਰਨ ਦੀ ਪਾਲਿਸੀ ਇਹ ਲੈ ਕੇ ਆ ਚੁੱਕੇ ਆ। ਪਰ ਜਥੇਬੰਦਕ ਦਬਾਅ, ਜਿਹੜੀ ਤੁਹਾਡੀ ਏਕਤਾ ਇਹ ਵੱਡੀ ਆ, ਇੱਥੋਂ ਦੇ ਲੋਕ ਲੜਦੇ ਨੇ, ਇਕੱਠੇ ਹੁੰਦੇ ਨੇ, ਸਿਰ ਜੋੜਦੇ ਨੇ। ਅਜਿਹੇ ਇਕੱਠ ਯੂਪੀ ਦੇ ਵਿੱਚ ਤੁਸੀਂ ਕਰਨ ਦੀ ਸੋਚ ਨਹੀਂ ਸਕਦੇ, ਉੱਥੋਂ ਨਾ ਕੋਈ ਜਥੇਬੰਦੀਆਂ ਲੜਦੀਆਂ, ਨਾ ਕਿਸਾਨ ਜਥੇਬੰਦੀਆਂ। ਇਸ ਕਰਕੇ ਪੰਜਾਬ ਦੇ ਜਿਹੜਾ ਲੋਕਾਂ ਦਾ ਲੜਨ ਦਾ ਮਾਦਾ, ਇੱਥੋਂ ਦਾ ਇਤਿਹਾਸ, ਇੱਥੋਂ ਦੇ ਗੁਰੂਆਂ ਦਾ ਇਤਿਹਾਸ, ਇੱਥੋਂ ਨਾਲੇ ਲੜਨ ਦੇ ਲੋਕਾਂ ਦਾ ਇਤਿਹਾਸ, ਉਹ ਸਾਡੇ ਖੂਨ ਦੇ ਵਿੱਚ ਆ। ਇਸ ਕਰਕੇ ਜਦੋਂ ਵੀ ਕਦੇ ਲੋਕਾਂ ਤੇ ਭੀੜ ਪੈਂਦੀ ਆ, ਉਹ ਇਹ ਨਹੀਂ ਦੇਖਦੇ ਵੀ ਇੱਕ ਬੰਦੇ ਦਾ ਮਸਲਾ, ਦੋ ਦਾ ਮਸਲਾ, 50 ਦਾ ਮਸਲਾ, ਉਹ ਉਹਨਾਂ ਨਾਲ ਲੜਦੇ ਆ। ਇਹ 60 ਅਧਿਆਪਕ ਚੌਕੇ ਦੇ, ਇਹਨਾਂ ਵਾਸਤੇ ਇਹ ਮਸਲਾ ਨਹੀਂ ਸੀ ਵੀ ਇੱਥੋਂ ਦੇ ਲੋਕਾਂ ਵਾਸਤੇ ਵੀ ਅਧਿਆਪਕਾਂ ਦੀ ਲੜਾਈ ਆ। ਇਹ ਅਧਿਆਪਕਾਂ ਦੀ ਲੜਾਈ ਪੂਰੇ ਪੰਜਾਬ ਦੇ ਲੋਕਾਂ ਨੇ ਲੜੀ। ਇੱਥੇ ਦੋ ਅਧਿਆਪਕਾਂ ਦੇ ਮਸਲੇ ਵਾਸਤੇ ਵੀ ਹਜ਼ਾਰਾਂ ਲੋਕ ਇਕੱਠੇ ਹੋ ਜਾਂਦੇ ਨੇ। ਇੱਕ ਬੰਦੇ ਦਾ ਮਸਲਾ ਹੋਵੇ, ਨਰਿੰਦਰਦੀਪ ਦਾ ਮਸਲਾ ਜਾਂ ਹੋਰ ਮਸਲੇ ਆ, ਹਜ਼ਾਰਾਂ ਇੱਥੋਂ ਦੇ ਲੋਕ ਨੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਨਿਕਲ ਕੇ ਆਉਂਦੇ ਨੇ। ਪਰ ਇਹ ਲੜਾਈ ਆ ਜਿਹੜੀ, ਜੇ ਤੁਸੀਂ ਦੁਨੀਆ ਭਾਰਤ ਦੇ ਦੂਜੇ ਹਿੱਸਿਆਂ 'ਚ ਜਾ ਕੇ ਦੇਖੋ, ਇੱਥੋਂ ਦੀ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੇ ਜਿਹੜੀ ਗੁੰਡਾਗਰਦੀ ਆ ਜਾਂ ਆਰਐਸਐਸ ਦੀ ਜਿਹੜੀਆਂ ਪਾਲਿਸੀਆਂ ਨੇ, ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਉਹਨਾਂ ਨੇ ਵੰਡ ਕੇ ਇਸ ਮੁਲਕ ਨੂੰ ਲਗਾਤਾਰ ਤੋੜਨ ਦੀਆਂ, ਕਮਜ਼ੋਰ ਕਰਨ ਦੀਆਂ, ਲੋਕ ਲੜ ਨਾ ਸਕਣ, ਆਪਣੇ ਹੱਕ ਨਾ ਮੰਗ ਸਕਣ, ਇਸ ਗੱਲ ਦੇ ਲਗਾਤਾਰ ਲੱਗੇ ਹੋਏ ਨੇ। ਪਰ ਇੱਥੋਂ ਦੇ ਲੋਕ, ਇਸ ਸਟੇਟ ਦੇ ਲੋਕ, ਜਦੋਂ ਤੁਸੀਂ ਟੀਚਰ ਹੋਮ ਦੇ ਵਿੱਚ ਜਾਂ ਕਿਤੇ ਹੋਰ ਦਿੱਲੀ ਤੋਂ ਜਾਂ ਹੋਰ ਤੋਂ ਜਦੋਂ ਤੁਸੀਂ ਮਾਹਰਾਂ ਨੂੰ, ਸਿੱਖਿਆ ਸ਼ਾਸਤਰੀਆਂ ਨੂੰ, ਸਮਾਜ ਸ਼ਾਸਤਰੀ ਨੂੰ ਬੁਲਾਉਂਦੇ ਹੋ, ਤਾਂ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਜ਼ਰੂਰ ਕਹਿ ਕੇ ਜਾਂਦੇ ਆ, ਜੇ ਕੋਈ ਉਮੀਦ ਆ ਹਿੰਦੁਸਤਾਨ ਦੇ ਵਿੱਚ, ਚਿਣਗ ਆ ਕੋਈ, ਜੇ ਕੋਈ ਕ੍ਰਾਂਤੀ ਹੋ ਸਕਦੀ ਆ, ਜੇ ਕੋਈ ਪੰਜਾਬ ਇੱਥੋਂ ਕੋਈ ਗੱਲ ਜਾਣੀ ਆ ਪੂਰੇ ਦੁਨੀਆ ਦੇ ਵਿੱਚੋਂ, ਤਾਂ ਇਹ ਪੰਜਾਬ ਤੋਂ ਜਾਣੀ ਆ, ਕਿਉਂਕਿ ਜਿਹੜਾ ਕਿਸਾਨ ਅੰਦੋਲਨ ਮੋਦੀ ਨੂੰ ਹਰਾਉਣ ਦਾ ਵਾਅਦਾ ਕੋਈ ਇੱਥੇ ਸੋਚ ਵੀ ਨਹੀਂ ਸਕਦਾ। ਮੋਦੀ ਖਿਲਾਫ ਲੜਨ ਤੇ ਅਮਿਤ ਸ਼ਾਹ ਦੇ ਖਿਲਾਫ ਲੜਨ ਦੀ ਗੱਲ ਕੋਈ ਸੋਚ ਨਹੀਂ ਸਕਦਾ। ਪੰਜਾਬ ਦੇ ਲੋਕ ਉਸ ਦੇ ਖਿਲਾਫ ਲੜ ਕੇ ਜਿੱਤ ਪ੍ਰਾਪਤ ਕਰਕੇ ਆਏ। ਇਸ ਕਰਕੇ ਪੰਜਾਬ ਦੇ ਲੋਕਾਂ ਦਾ ਇਤਿਹਾਸ, ਇੱਥੋਂ ਗੁਰੂਆਂ ਦੀਆਂ ਕੁਰਬਾਨੀਆਂ ਸਾਨੂੰ ਇੱਕ ਸੇਧ ਦਿੰਦੀਆਂ ਨੇ। ਕੋਈ ਵੀ ਫਲਸਫਾ ਜਿਹੜਾ, ਕੋਈ ਵੀ ਜਿਹੜਾ ਜਦੋਂ ਪੀੜ ਤੋਂ ਧਿਰ ਹੋਊਗੀ ਤਾਂ ਉਹਦੇ ਨਾਲ ਖੜਾਂਗੇ। ਹੁਣ ਪੰਜਾਬ ਦੀ ਸਰਕਾਰ ਨੇ ਜਿਹੜਾ ਜ਼ਬਰ ਦਾ ਚੱਕਾ ਚਲਾਇਆ, ਜੇ ਕੋਈ ਬੋਲਦਾ ਉਹਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਦੇ ਆ। ਸੰਗਰੂਰ ਦੇ ਵਿੱਚ ਮਜ਼ਦੂਰਾਂ ਨੇ ਆਪਦੀ ਲੜਾਈ ਲੜੀ ਤਾਂ ਕਿੰਨੇ ਕਿੰਨੀ ਵੱਡੀ ਗਿਣਤੀ ਮਜ਼ਦੂਰ ਨੇ ਜੇਲ੍ਹਾਂ 'ਚ ਬੰਦ ਨੇ, ਕਿਸਾਨ ਜੇਲ੍ਹਾਂ 'ਚ ਬੰਦ ਨੇ, ਚੌਕੇ ਵਾਲੇ ਮਸਲੇ 'ਚ ਹਜੇ ਬੰਦ ਨੇ। ਇਸ ਕਰਕੇ 25 ਤਰੀਕ ਨੂੰ ਉੱਥੇ ਸਾਰੀਆਂ ਜਥੇਬੰਦੀਆਂ ਵੱਲੋਂ ਪੰਜਾਬ ਪੁਲਿਸ ਸਟੇਟ ਜਿਹੜੀ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ, ਵੱਡੀ ਗਿਣਤੀ 'ਚ ਲੋਕ ਉੱਥੇ ਇਕੱਠੇ ਹੋ ਰਹੇ ਨੇ। ਬੇਨਤੀ ਆ, 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਜਿਹੜੇ ਪੁਲਿਸ, ਇੱਥੋਂ ਦੀ ਸਟੇਟ ਦੇ ਜਿਹੜੀ ਦੇ ਇਸ਼ਾਰੇ ਤੇ ਧੱਕਾਸ਼ਾਹੀ ਕਰ ਰਹੀ ਹੈ, ਲੋਕਾਂ ਨੂੰ ਮਾਰ ਰਹੀ ਹੈ, ਝੂਠੇ ਪੁਲਿਸ ਮੁਕਾਬਲੇ ਜੇਲ੍ਹਾਂ 'ਚ ਬੰਦ ਕਰ ਰਹੀ ਹੈ, ਜਿਹੜੇ ਹੱਕ ਮੰਗਦੇ ਲੋਕ ਨੇ ਉਹਨਾਂ ਨੂੰ ਨਿਪੀੜਿਆ ਜਾ ਰਿਹਾ, ਉਹਦੇ ਲਈ ਆਪਾਂ 25 ਜੁਲਾਈ ਨੂੰ ਵੱਡੀ ਗਿਣਤੀ 'ਚ ਸ਼ਾਮਲ ਹੋਈਏ। ਇਹ ਸਾਥੀਆਂ ਦੇ ਜਿੰਨਾ ਚਿਰ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹਨਾਂ ਦੀ ਹਮਾਇਤ ਦਾ ਐਲਾਨ ਕਰਦੇ ਹੋਏ ਹਰ ਵਕਤ ਤੁਹਾਡੇ ਅੰਗ ਸੰਗ ਰਹਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।